ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਗੱਬਣ ਝੋਟੀ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕੱਚੀ ਆ, ਚੰਗੇ ਵਜਨ ਵਾਲੀ ਆ ਗਈ, ਫੁੱਲ ਬਰੀਡ ਆ ਗਈ ਬਾਈ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਮੰਨ ਕੇ ਚੱਲੋ ਘਰੇਲੂ ਪਸ਼ੂਆਂ ਚੋਂ ਇਹ ਝੋਟੀ ਸੇਲ ਕਰ ਰਹੇ ਹੈਗੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ, ਆਜੋ ਆਪਾਂ ਕਰਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਜੀ?
ਹਾਂਜੀ, ਠੀਕ ਠਾਕ, ਵਧੀਆ।
ਬਾਈ ਜੀ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਹਰਪਿੰਦਰ ਸਿੰਘ ਵਿੱਕੀ ਆ ਜੀ, ਬੁਰਜ ਰਾਜਗੜ੍ਹ ਪਿੰਡ ਆ ਜੀ।
ਠੀਕ ਆ,
ਨੇੜੇ ਸਲਾਦਪੁਰਾ ਪੈ ਜਾਂਦਾ ਜੀ, ਇੱਧਰ ਨੇੜੇ ਭਦੌੜ ਪੈ ਜਾਂਦਾ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹੈ ਨਾ?
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਜੀ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਮੋਬਾਈਲ ਹੈਗਾ ਜੀ ਨੱਬੇ ਚਾਰ ਸੌ ਤੇਰਾਂ ਤੇਤੀ ਛੇ ਸੌ ਪੱਚੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਝੋਟੀ ਦੇਖ ਰਹੇ ਆਪਣੇ ਘਰ ਦੀ ਵੀ ਆ, ਕਿਹੜਾ ਸੂਆ ਸੂੰਦੀ ਹੈ?
ਘਰ ਦੀ ਹੈ ਜੀ। ਪਹਿਲੇ ਸੂਏ ਸੂਈ।
ਪਲੂਣ ਸੂੰਦੀ ਆ।
ਹਾਂਜੀ।
ਤੇ ਕਿੰਨੇ ਕੁ ਦਿਨਾਂ ਦੀ ਕੱਚੀ ਆ ਬਾਈ?
ਇਹ ਹਾਲੇ ਲੈ ਜੂ ਜੀ ਅੱਠ ਸੱਤ ਦਿਨ ਤਾਂ।
ਅੱਠ ਤੋਂ ਸੱਤ ਦਿਨਾਂ ਦੀ ਕੱਚੀ ਆ ਹਨਾ?
ਹਾਂਜੀ।
ਠੀਕ ਆ, ਉਹ ਠੰਡੀ ਆ ਬਾਈ?
ਹਾਂਜੀ।
ਤੇ ਕੀ ਰਿਕਾਰਡ ਹੈ ਇਹਦੀ ਮਦਰ ਦਾ?
ਇਹਦਾ ਵੀ ਹੈਗਾ ਜੀ ਪੰਦਰਾਂ ਕਿਲੋ ਇਹਦੀ ਮਾਂ ਦਾ ਦੁੱਧ।
ਠੀਕ ਆ, ਮੈਨੂੰ ਲੱਗਦਾ ਉਹ ਵੀ ਪੂਛ ਤੋਂ ਵੀ ਜੈਡ ਬਲੈਕ ਆ ਨਾ ਜਮਾ।
ਹਾਂਜੀ। ਹਾਂ, ਜਮਾ ਕਾਲੀ ਹੈ।
ਹੂੰ, ਜਮਾ ਕਾਲੀ ਪੂਛ ਆ ਬਾਈ, ਜਮਾ ਜੈਡ ਬਲੈਕ ਆ।
ਹਾਂ।
ਤੇ ਵਧੀਆ ਬਾਈ ਨੇ ਰਿਕਾਰਡ ਦੱਸਿਆ, ਕਹਿੰਦਾ ਪੰਦਰਾਂ ਲੀਟਰ ਦਾ ਇਹਦੀ ਮਦਰ ਦਾ ਰਿਕਾਰਡ ਸੀਗਾ।
ਚੱਲ।
ਤੇ ਇਹ ਤੋਂ ਫਿਰ ਕਿੰਨੀ ਕੁ ਉਮੀਦ ਰੱਖਦੇ ਹੋ ਜੀ, ਕਿੰਨਾ ਕੁ ਦੇ ਦੂ?
ਇਹ ਦੇ ਹੀ ਦਊ ਜੀ ਤੇਰਾਂ ਚੌਦਾਂ ਕਿਲੋ ਲੀਟਰ ਦਾ ਲੀਟਰ ਤਾਂ ਦੇਣਾ ਚਾਹੀਦਾ ਜੀ।
ਠੀਕ ਹੈ, ਤੇ ਬਾਕੀ ਲੇਵਾ ਸੋਹਣਾ ਤਿਆਰ ਕਰਦੀ ਹੁੰਦੀ ਹੈ ਹਨਾ?
ਹਾਂਜੀ। ਹਾਂਜੀ, ਬਹੁਤ ਵਧੀਆ।
ਕਿੰਨੇ ਕੁ ਦਿਨਾਂ ਦੀ ਕੱਚੀ ਹੈ ਜੀ ਇਹ?
ਇਹ ਲੈ ਜੂ ਅੱਠ ਸੱਤ ਦਿਨ ਜੀ।
ਅੱਠ ਸੱਤ ਦਿਨਾਂ ਦੀ ਬਾਈ ਕਹਿੰਦੇ ਬਾਈ ਕੱਚੀ ਆ।
ਹਾਂਜੀ।
ਲੇਵਾ ਆਪਾਂ ਤੁਹਾਨੂੰ ਚੈੱਕ ਕਰਾ ਲੈ, ਲੇਵੇ ਦੀ ਫਿਟਿੰਗ ਫੁਟਿੰਗ ਚੈੱਕ ਕਰ ਸਕਦੇ ਹੋ, ਬਾਹਲੀ ਚੰਗੀ ਆ। ਬਾਕੀ ਥਣ ਵੀ ਬਹੁਤ ਸੋਹਣਾ ਕੱਢਿਆ, ਜਿਵੇਂ ਪਹਿਲਾਂ ਨੂੰ ਥਣ ਨਹੀਂ ਚੰਗਾ ਲੱਗਦਾ ਨਾ, ਬਹੁਤ ਚੰਗਾ ਲੱਗਿਆ ਜੀ ਹਨਾ।
ਹਾਂਜੀ, ਨਹੀਂ ਨਹੀਂ, ਵਧੀਆ ਜੀ।
ਹੂੰ, ਸਹੀ ਗੱਲ ਆ।
ਹਾਂਜੀ।
ਮਾੜਾ ਜਿਹਾ ਤੈਨੂੰ ਘਰੇ ਹੀ ਆਪਾਂ ਦਿਖਾਈਏ ਥਣ ਥੋੜੇ ਦੇ ਸਮਾਰ ਕੇ ਥੋੜਾ ਜਿਹਾ ਨਾ ਬਾਈ, ਕਰਮ ਵਾਲੀ ਡਰਦੀ ਜ਼ਰੂਰ ਆ, ਹੋਰ ਕੋਈ ਦਿੱਕਤ ਨਹੀਂ, ਕਿਉਂਕਿ ਬਾਈ ਦੇ ਹੂੰ ਕਈ ਵਾਰ ਡਾਕਟਰ ਹੁਣ ਆਉਂਦੇ ਰਹਿੰਦੇ ਆ, ਤਾਂ ਕਰਕੇ ਮਤਲਬ ਪਸ਼ੂ ਡਰਦਾ ਥੋੜਾ ਜਿਹਾ, ਹੋਰ ਕੋਈ ਦਿੱਕਤ ਨਹੀਂ।
ਇਹ ਐਂ ਟੀਕੇ ਟੂਕੇ ਲਾਉਂਦੇ ਰਹਿੰਦੇ ਨੇ ਡਾਕਟਰ ਫਿਰ ਇਹਨਾਂ ਨੂੰ। ਹਾਂ।
ਬਾਕੀ ਇਹਦੀ ਚੌੜਾਈ, ਇਹਦਾ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਇਹਦਾ ਕੱਦ ਕਾਠ ਹੁੰਦਾ।
ਚੱਲ।
ਥਣਾ ਥਣਾ ਦਾ ਗੈਪ ਵੀ ਆਪਾਂ ਤੁਹਾਨੂੰ ਚੈੱਕ ਕਰਵਾ ਲਿਆ।
ਹਾਂਜੀ।
ਥਣ ਬਹੁਤ ਚੰਗਾ ਲੱਗਿਆ ਵਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਬਾਈ ਥਣ ਲੱਗਿਆ ਵਾਗਾ। ਹਵਾਨਾ ਸੋਹਣਾ ਤਿਆਰ ਕਰੂਗੀ, ਕਿਉਂਕਿ ਬਾਈ ਕਹਿੰਦੇ ਅੱਠ ਤੋਂ ਦਸ ਦਿਨਾਂ ਦੀ ਕੱਚੀ ਆ। ਬਾਕੀ ਹੋ ਸਕਦਾ ਦੋ ਚਾਰ ਦਿਨ ਵੱਧ ਵੀ ਲੈ ਜੇ, ਦੋ ਚਾਰ ਦਿਨ ਘੱਟ ਵੀ ਲੈ ਜਾ ਸਕਦੇ ਆ, ਨਹੀਂ ਬਾਈ?
ਹਾਂਜੀ ਹਾਂਜੀ, ਇਹ ਤਾਂ
ਸਹੀ ਗੱਲ ਆ। ਤੇ ਤੋਰ ਦੇ ਬਾਈ ਮਾੜੀ ਜੀ ਖੋਲ ਕੇ। ਸਿੰਗਾਂ ਦੀ ਜਿਹੜੀ ਕੁਆਲਿਟੀ ਆ ਬਹੁਤ ਚੰਗੀ ਆ ਬਾਈ, ਨਾਲੋਂ ਇਹਦੇ ਸਿੰਗ ਮੋੜੇ ਦਾ ਬਹੁਤ ਸੋਹਣਾ ਸਿੰਗ ਆ, ਰਿੰਗ ਸਿੰਗ ਆਪਾਂ ਕਹਿ ਸਕਦੇ ਆ।
ਡਰਦੀ ਆ ਥੋੜਾ ਜਿਹਾ। ਆ ਜਾ।
ਬਾਕੀ ਤੋਰਾ ਤਾਰਾ ਇਹਦਾ ਇੱਕ ਨੰਬਰ, ਚੈੱਕ ਬਾਈ ਤੁਸੀਂ ਕਰ ਸਕਦੇ ਹੋ। ਬਹੁਤ ਸੋਹਣਾ ਇਹਨੂੰ ਥਣ ਲੇਵਾ ਲੱਗਿਆ ਵਾ। ਮੋੜ ਲਿਓ ਬਾਈ, ਕੋਈ ਗੱਲ ਨਹੀਂ ਇੱਥੇ।
ਆ ਜਾ।
ਬਾਕੀ ਪਿੱਠ ਪੁੜੇ ਦੀ ਚੜਾਈ ਚੜੂਈ ਚੈੱਕ ਕਰ ਸਕਦੇ ਹੋ, ਬਹੁਤ ਚੰਗੀ ਆ।
ਡਰਦੀ ਆ।
ਬਾਕੀ ਬਾਈ ਚੜਾਈ ਚੜੂਈ ਤੇ ਤੁਸੀਂ ਇਹਦੀ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਇਹਦਾ ਕਰਮ ਵਾਲੀ ਦਾ ਢਾਂਚਾ ਗਾ, ਕੱਲੀ ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਆਪਦੀ ਜੱਜਮੈਂਟ ਲਾ ਲਿਓ, ਕਿਉਂਕਿ ਜਦੋਂ ਵੀ ਹਵਾਨਾ ਤਿਆਰ ਕਰੂਗੀ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰੂਗੀ। ਬਾਲ ਢਿੱਲਾਂ ਚੈੱਕ ਕਰ ਸਕਦੇ ਹੋ, ਬਹੁਤ ਬਹੁਤ ਹਜੇ ਪਈਆਂ, ਸਾਰਿਆਂ ਕੱਢੂਗੀ ਹਨਾ ਬਾਈ?
ਹਾਂਜੀ ਹਾਂਜੀ, ਵਧੀਆ ਬਣਾਉ ਲੇਵਾ।
ਹੂੰ ਤੇ ਬਾਈ ਜੀ ਇਹਦਾ ਮੁੱਲ ਫਿਰ ਕੀ ਰਹੂਗਾ?
ਮੁੱਲ ਇਹਦਾ ਫੋਨ ਤੇ ਦੱਸ ਦਿਓ।
ਮੁੱਲ ਜਾਇਜ਼ ਹੀ ਰਹੂਗਾ?
ਹਾਂਜੀ, ਜਾਇਜ਼ ਹੀ ਕਰਾਂਗੇ,
ਠੀਕ ਆ। ਬਾਈ ਕਹਿੰਦੇ ਮੁੱਲ ਨਹੀਂ ਬਾਈ ਵਾਲਾ ਕਰਦੇ, ਮੁੱਲ ਬਾਈ ਕਹਿੰਦੇ ਲੈਣ ਦੇਣ ਵਾਲੀ ਕਰਾਂਗੇ ਬਾਈ, ਤੇ ਮੁੱਲ ਕਰਾਂਗੇ ਆਪਾਂ ਫੋਨ ਤੇ।
ਲੈਣ ਦੇਣ ਵਾਲਾ ਹੀ ਕਰਾਂਗੇ।
ਤੇ ਜੇ ਮੰਨ ਕੇ ਚੱਲੋ ਬਾਈ ਕਿਸੇ ਵੀ ਵੀਰ ਨੂੰ ਝੋਟੀ ਪਸੰਦ ਆਉਂਦੀ ਆ ਤਾਂ ਬਾਈ ਨਾਲ ਬਾਈ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ।
ਧੰਨਵਾਦ ਜੀ।